ਤਿੰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਅਸੀਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਪਿਆਰੀ, ਬਹੁਤ ਸੋਹਣੀ ਪਸ਼ਮੀਨਾ ਦੀ ਸਾਰੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਸਾਰੀ ਹੀ ਲੈਸ ਦੇ ਵਿੱਚ ਲੈ ਕੇ ਆਏ ਹਾਂ, ਠੀਕ ਹੈ ਜੀ। ਇੱਕ ਤਾਂ ਆਪਣੇ ਕੋਲ ਰਾਮਟੈਕਸ ਦੀਆਂ ਕਲੈਕਸ਼ਨਾਂ ਚੱਲ ਰਹੀਆਂ, ਜਿਹਨੂੰ ਭੈਣਾਂ ਬਹੁਤ ਜ਼ਿਆਦਾ ਪਿਆਰ ਦੇ ਰਹੀਆਂ ਨੇ, ਠੀਕ ਹੈ ਜੀ। ਬਾਕੀ ਆਪਾਂ ਜਿੰਨੀ ਵੀ ਅੱਜ ਦੀ ਕਲੈਕਸ਼ਨ ਰਹੂਗੀ, ਦਾਸ ਬ੍ਰਾਂਡ ਦੀ ਬਹੁਤ ਸੋਹਣੀ ਵਰਕ ਵਾਲੀ ਕਲੈਕਸ਼ਨ ਆਈ ਆ। ਇਹ ਸਾਰੇ ਸੂਟ ਅਠਾਈ ਪਚਾਨਵੇਂ, ਸਤਾਈ ਪਚਾਨਵੇਂ ਵਾਲੇ ਸੀਗੇ, ਜਿਹੜੇ ਆਪਾਂ ਸੇਮ ਰੇਟ ਰਾਮਟੈਕਸ ਵਾਲੇ ਰੇਟ ਪੱਚੀ, ਸਾਢੇ ਪੱਚੀ ਸੌ, ਯਾਨੀ ਕਿ ਪੱਚੀ ਸੌ ਪੰਜਾਹ, ਉਹ ਰੇਟ ਦੇ ਵਿੱਚ ਅੱਜ ਦੀ ਵੀਡੀਓ ਆਪਾਂ ਪਾਉਣ ਲੱਗੇ ਆ। ਤੇ ਜਾਣੀ ਕਿ ਲੈਸ ਦੇ ਵਿੱਚ ਨੇ, ਨਿਊ ਕੈਟਲੌਗਸ ਨੇ, ਕੋਈ ਵੀ ਤੁਹਾਨੂੰ ਪੁਰਾਣਾ ਸਟਾਕ ਨਹੀਂ ਦਵਾਂਗੇ। ਸਮਝ ਲਓ ਸਟਾਕ ਕਲੀਅਰ, ਸੇਲਾਂ ਜਾਂ ਪਿੱਛੋਂ ਲੈਸ ਆਉਣ ਲੱਗੀ, ਉਹ ਸਟਾਰਟ ਹੋ ਚੁੱਕੀਆਂ ਨੇ, ਕਿਉਂਕਿ ਹੁਣ ਜਿੰਨਾ ਵੀ ਫੈਬਰਿਕ ਆਊਗਾ ਸਾਰਾ ਲੈਸ ਦੇ ਵਿੱਚ ਆਊਗਾ, ਪਰ ਚੀਜ਼ਾਂ ਉਹ ਮਿਲਣਗੀਆਂ ਜਿਹੜੀਆਂ ਕਿ ਹੁਣ ਤੱਕ ਨਹੀਂ ਮਿਲੀਆਂ। ਇੰਨਾ ਸੋਹਣਾ ਸੋਹਣਾ ਸਟੱਫ ਆ, ਇੰਨੇ ਸੋਹਣੇ ਬ੍ਰਾਂਡਾਂ ਦੇ ਸੂਟ ਤੁਹਾਨੂੰ ਮਿਲਣਗੇ। ਬਾਕੀ ਇਹਨਾਂ ਦੀ ਜਿਹੜੀ ਗ੍ਰੇਸ ਹੋਊਗੀ ਉਹ ਵੀ ਬਹੁਤ ਜ਼ਿਆਦਾ ਡਿਫਰੈਂਟ ਆ। ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਇਹ ਆਏ ਨੇ। ਸੋ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੀ ਵੀਡੀਓ ਦਾ ਮੈਂ ਪਹਿਲਾ ਸੂਟ। ਆ ਲਓ ਜੀ, ਸੂਟ ਦੇਖ ਕੇ ਤਾਂ ਹਰੇਕ ਦਾ ਦਿਲ ਕਰੂਗਾ, ਬਟ ਇਹ ਸਾਡੇ ਕੋਲ ਲਿਮਟਿਡ ਪੀਸ ਆਏ ਨੇ। ਲਾਸਟ ਸਟਾਕ ਸਮਝ ਕੇ ਅਸੀਂ ਦੁਬਾਰਾ ਇਹ ਚੱਕਿਆ ਵਾ। ਬਹੁਤ ਪਿਆਰਾ, ਬਹੁਤ ਸੋਹਣਾ ਦੇਖੋ ਹੈਗਾ ਇਹ। ਆ ਲਓ, ਇੰਨੇ ਗ੍ਰੇਸਫੁਲ ਸੂਟ ਨੇ ਇਹ, ਬਹੁਤ ਪਿਆਰੇ, ਬਹੁਤ ਹੀ ਸੋਹਣੇ। ਸਾਰੇ ਸੂਟ ਦੇ ਉੱਪਰ ਤੁਹਾਨੂੰ ਵਰਕ ਮਿਲ ਰਿਹਾ, ਥ੍ਰੈਡ ਵਰਕ ਦਾ ਕੰਮ ਮਿਲ ਰਿਹਾ। ਸਾਰੇ ਪੱਲੇ ਦੇ ਉੱਪਰ ਤੁਹਾਨੂੰ ਔਰਗੈਂਜ਼ਾ ਦਾ ਸਾਰਾ ਪੈਚ ਮਿਲ ਰਿਹਾ। ਬਹੁਤ ਸੋਹਣਾ, ਬਹੁਤ ਪਿਆਰਾ ਪੈਚ ਲੱਗਿਆ ਹੋਇਆ। ਤੇ ਉਸ ਤੋਂ ਅੱਗੇ ਫੇਰ ਇੱਕ ਲੈਸ ਦਾ ਕੰਮ ਮਿਲੂਗਾ ਤੁਹਾਨੂੰ। ਬਹੁਤ ਸੋਹਣੀ ਚੀਜ਼ ਬਣੀ ਹੋਈ ਆ ਪੱਲੇ ਦੇ ਉੱਪਰ, ਬਹੁਤ ਸੋਹਣਾ। ਮਤਲਬ ਕਿ ਤੁਸੀਂ ਜੇ ਤਾਂ ਕੋਈ ਡਿਊਟੀ ਕਰਨ ਜਾਂਦੇ ਹੋ ਤਾਂ ਤਾਂ ਉੱਥੇ ਪਾ ਸਕਦੇ ਹੋ, ਨਹੀਂ ਤਾਂ ਆਉਣ ਜਾਣ ਲਈ ਜਿਵੇਂ ਭੈਣਾਂ ਰੱਖਦੀਆਂ ਨੇ ਹਨਾ ਵੀ ਵਧੀਆ ਸੂਟ ਅਸੀਂ ਜਿਹੜਾ ਬਾਹਰ ਅੰਦਰ ਪਾ ਸਕੀਏ, ਉਹ ਵਾਲੀ ਗ੍ਰੇਸ ਦੇ ਇਹ ਸੂਟ ਨੇ। ਬਾਕੀ ਇਦਾਂ ਦੀਆਂ ਕਲੈਕਸ਼ਨਾਂ ਤੁਹਾਨੂੰ ਬਹੁਤ ਰੇਅਰ ਦੇਖਣ ਨੂੰ ਮਿਲਣਗੀਆਂ। ਪ੍ਰਾਈਸ ਇਹ ਵਾਲੀ ਨਹੀਂ ਮਿਲਣੀ ਹੈਗੀ ਇਹ ਵਾਲੀਆਂ ਰੇਂਜਾਂ ਦੇ ਵਿੱਚ। ਸਾਰਾ ਤੁਹਾਨੂੰ ਗਲੇ ਦੇ ਉੱਪਰ ਕੰਮ ਮਿਲ ਰਿਹਾ, ਟੋਟਲੀ ਜਾਣੀ ਕਿ ਥ੍ਰੈਡ ਦਾ ਕੰਮ, ਬਹੁਤ ਸੋਹਣਾ ਪਸ਼ਮੀਨਾ, ਬਿਲਕੁਲ ਲਾਈਟ weight, ਸਾਰਾ ਦਾਸ ਬ੍ਰਾਂਡ ਦਾ, ਬਹੁਤ ਪਿਆਰਾ, ਬਹੁਤ ਸੋਹਣਾ। ਠੀਕ ਹੈ ਜੀ। ਅੱਜ ਦੀ ਕਲੈਕਸ਼ਨ ਜਿੰਨੀ ਵੀ ਮੇਰੇ ਕੋਲ, ਮੈਂ ਤੁਹਾਡੇ ਕੋਲ ਸੂਟ ਖੋਲਣੇ ਆ, ਇੱਕ ਕੋਈ ਦਾਸ ਬ੍ਰਾਂਡ ਦਾ, ਟਿਸਟਾ ਦਾ ਤੇ ਰਾਮਟੈਕਸ, ਤਿੰਨ ਇਹ ਮਤਲਬ ਕਿ ਖੁੱਲਣਗੇ। ਪ੍ਰਾਈਸ ਸਾਰਿਆਂ ਦੀ ਅਸੀਂ ਸੇਮ ਹੀ ਦਵਾਂਗੇ, ਸਿਰਫ ਪੱਚੀ ਸੌ ਪੰਜਾਹ, ਕਿਉਂਕਿ ਇੱਕ ਇੱਕ ਦੋ ਦੋ ਪੀਸ ਆਏ ਹੋਏ ਨੇ ਇਹਨਾਂ ਦੇ ਵਿੱਚ ਤੇ ਸਟਾਕ ਇਹ ਬਹੁਤ ਜ਼ਿਆਦਾ ਲੈਸ ਦੇ ਵਿੱਚ ਆਪਾਂ ਨੂੰ ਮਿਲਿਆ ਵਾ। ਆ ਲਓ ਜੀ, ਨਾਲ ਇਹਨਾਂ ਦੇ ਜਿਹੜੀਆਂ ਬਾਟਮਾਂ ਰਹਿਣਗੀਆਂ, ਤਿੰਨ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ, ਪਿਓਰ ਪਸ਼ਮੀਨਾ, ਨਾ ਇਹ ਤੇ ਕੋਈ ਲੂੰ ਨਹੀਂ ਆਉਣਾ, ਨਾ ਬੁਣ ਨਹੀਂ ਆਉਣਾ। ਬਹੁਤ ਪਿਆਰੀ ਚੀਜ਼ ਆ। ਕੱਪੜਾ ਹੰਡਾਉਂਗੇ, ਪਾਉਂਗੇ, ਕੋਈ ਲਾਈਨਿੰਗ ਦੀ ਨੀਡ ਨਹੀਂ। ਬਹੁਤ ਸੋਹਣੀ ਚੀਜ਼, ਨਾਲ ਸੇਮ ਪਲੇਨ ਬਾਟਮ ਲੱਗੀ ਹੈ ਜੀ ਤੇ ਨਾਲ ਤੁਹਾਨੂੰ ਮਿਲਣ ਜਾ ਰਿਹਾ ਪਸ਼ਮੀਨੇ ਦਾ ਹੀ ਦੁਪੱਟਾ।
ਜਿਹੜੀ ਅੱਜ ਕੱਲ ਪੂਰੀ ਗ੍ਰੇਸ ਚੱਲ ਰਹੀ ਆ ਵੀ ਸ਼ਾਲ ਹਟ ਚੁੱਕੀ ਆ ਵਧੀਆ ਪਾਰਟੀ ਵੀਅਰ ਸੂਟਾਂ ਨਾਲੋਂ ਤੇ ਪਸ਼ਮੀਨਾ ਦੁਪੱਟਿਆਂ ਨੇ ਉਹਨਾਂ ਦੀ ਜਗ੍ਹਾ ਲੈ ਲਈ ਆ ਤੇ ਹਰ ਭੈਣ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਕਰ ਰਹੀ ਆ। ਸਾਰਾ ਡਿਜੀਟਲ ਦੁਪੱਟਾ, ਸਾਰੇ ਦੁਪੱਟੇ ਦੇ ਉੱਪਰ ਤੁਹਾਨੂੰ ਫਿਨਿਸ਼ਿੰਗ ਪੱਟੀ ਐਡ ਆਨ ਮਿਲੂਗੀ, ਬਹੁਤ ਪਿਆਰੀ, ਬਹੁਤ ਸੋਹਣੀ। ਤੇ ਦੁਪੱਟੇ ਦੀ ਗ੍ਰੇਸ ਤੁਸੀਂ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ, ਪੂਰਾ ਖੁੱਲਾ ਡੁੱਲਾ ਢਾਈ ਮੀਟਰ ਤੋਂ ਪਲੱਸ ਦਾ ਦੁਪੱਟਾ, ਪਣਾ ਵਗੈਰਾ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਕੋਈ ਲੰਬਾਈ ਤੇ ਚੌੜਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਮਤਲਬ ਕਿ ਉਹ ਨਹੀਂ ਹੈਗੀ। ਪੂਰੇ ਖੁੱਲੇ ਡੁੱਲੇ ਨਾਲ ਦੁਪੱਟੇ, ਕਿਉਂਕਿ ਬ੍ਰਾਂਡ ਦੇ ਆਰਟੀਕਲ ਨੇ ਜੀ ਤੇ ਬ੍ਰਾਂਡ ਕੱਟ ਦੇ ਕੰਨੀਓਂ ਕਦੇ ਵੀ ਘਾਟ ਨਹੀਂ ਰੱਖਦਾ। ਨੰਬਰ ਇਹਦਾ ਰਹੂਗਾ ਜੀ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਕਲਰ ਇਹਦੇ ਵਿੱਚ ਅਸੀਂ ਦਵਾਂਗੇ ਤੁਹਾਨੂੰ ਦੋ। ਬਣੇ ਹੋਏ ਪੀਸਾਂ ਦੀ ਲੁੱਕ ਇਦਾਂ ਹੋਊਗੀ। ਸੈਕਿੰਡ ਕਲਰ ਇਹਦੇ ਵਿੱਚ ਤੁਹਾਨੂੰ ਪੀਚ ਕਲਰ ਮਿਲੂਗਾ। ਆਪਦਾ ਹੀ ਪਰਛਾਵਾਂ ਨਾ ਪਾ ਉੱਤੇ। ਆ ਲਓ ਜੀ, ਇਹਦੇ ਵਿੱਚ ਨੈਕਸਟ ਸੇਮ ਸਾਰਾ ਪੈਟਰਨ ਰਹੂਗਾ, ਦੇਖ ਸਕਦੇ ਹੋ ਇਹਦਾ ਪੈਟਰਨ ਸੇਮ ਸਾਰਾ ਥ੍ਰੈਡ ਦਾ ਕੰਮ ਮਿਲੂਗਾ ਗਲੇ ਦੇ ਉੱਪਰ। ਇਹ ਵੀ ਸਾਰੀਆਂ ਪੈਨਲ ਤੁਹਾਨੂੰ ਥ੍ਰੈਡ ਦੀਆਂ ਮਿਲ ਰਹੀਆਂ, ਸੇਮ ਡਿਜ਼ਾਈਨ ਆ। ਇਹ ਹੈਗਾ ਗ੍ਰੀਨ ਜਿਹਾ ਸ਼ੇਡ, ਮਹਿੰਦੀ ਆ ਗ੍ਰੀਨ ਜੀ ਟੋਨ ਦੇ ਉੱਪਰ, ਇਹ ਪੀਚ ਟੋਨ ਦੇ ਉੱਪਰ, ਪੀਚ ਪਰਪਲ ਜੀ ਟੋਨ ਆ ਇਹਦੀ। ਸੇਮ ਇਹਦੇ ਨਾਲ ਵੀ ਤੁਹਾਨੂੰ ਤਿੰਨ ਮੀਟਰ ਦੀ ਬਾਟਮ ਮਿਲ ਰਹੀ ਆ, ਨਾਲ ਸੇਮ ਮਿਲ ਰਿਹਾ ਜੀ ਦੁਪੱਟਾ। ਬਹੁਤ ਪਿਆਰੀ ਚੀਜ਼ ਆ, ਛੱਡਣ ਵਾਲੀ ਨਹੀਂ ਹੈਗੀ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਵਾਲਾ ਸੂਟ ਰਹੂਗਾ। ਹਲੋ ਜੀ, ਇੱਕ ਸਾਡੇ ਇਹ ਰਾਮਟੈਕਸ ਦੀ ਬਹੁਤ ਪਿਆਰੀ, ਬਹੁਤ ਸੋਹਣੀ, ਮਤਲਬ ਕਿ ਇਹ ਚੱਲੀ ਹੈ ਸਾਡੇ ਕੋਲ ਹੁਣ ਸਿੰਗਲ ਸੂਟ ਹੀ ਆ। ਜਿਹੜੀ ਵੀ ਭੈਣ ਨੇ ਆਪਣੀ ਮੰਮੀ ਲਈ, ਦਾਦੀ ਲਈ, ਕਿਸੇ ਲਈ ਵੀ ਤੁਸੀਂ ਲੈਣਾ, ਆਪਣੀ ਮਦਰ ਇਨ ਲਾਅ ਲਈ ਲੈਣਾ, ਤਾਂ ਬਹੁਤ ਪਿਆਰੀ ਚੀਜ਼ ਆ ਇਹ। ਆ ਲਓ, ਫਿਰ ਇਹ ਖੁੱਲੇ ਡੁੱਲੇ ਇਹਨਾਂ ਦੇ ਪਣੇ ਨੇ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ ਤੁਹਾਨੂੰ ਪੂਰਾ ਪ੍ਰੋਪਰ ਇੱਕ ਤਾਂ ਇਹ ਪੂਰਾ ਘੇਰਾ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ ਪ੍ਰੋਪਰ ਤੁਹਾਨੂੰ ਘੇਰਾ ਮਿਲ ਰਿਹਾ ਸਾਰਾ, ਉਹ ਵੀ ਹੈਂਡ ਦੇ ਨਾਲ ਹਾਈਲਾਈਟ। ਇਹ ਵਾਲਾ ਜਿਹੜਾ ਪਸ਼ਮੀਨਾ ਨਾ, ਇਹ ਬਿਲਕੁਲ ਲਾਈਟ weight ਆ। ਜਿਵੇਂ ਤੁਸੀਂ ਇਹਨਾਂ ਨੂੰ ਲਾਈਨਿੰਗ ਤੋਂ ਬਿਨਾਂ ਸਮਾਉਂਦੇ ਹੋ ਤਾਂ ਇਹ ਵਧੀਆ ਤੁਹਾਡੇ ਮਾਰਚ ਤੱਕ, ਮਾਰਚ ਅਪ੍ਰੈਲ ਦੇ ਸਟਾਰਟਿੰਗ ਤੱਕ ਵਧੀਆ ਇਹ ਕੱਪੜਾ ਤੁਹਾਡੇ ਪਊਗਾ। ਸੋ ਬੇਫਿਕਰ ਹੋ ਕੇ ਲੈ ਲਿਓ। ਇਹ ਕੋਈ ਉਹ ਮੋਟਾ ਮੋਟਾ ਪਸ਼ਮੀਨਾ ਨਹੀਂ ਵੀ ਜਿਹੜਾ ਆਪਾਂ ਕਹੀਏ ਵੀ ਬਾਹਲੀ ਠੰਡ 'ਚ ਹੀ ਪੈਣਾ, ਮੁੜ ਕੇ ਤਾਂ ਪੈਣਾ ਨਹੀਂ। ਇਹ ਸਾਰੇ ਗ੍ਰੇਸਫੁਲ ਸੂਟ ਨੇ ਤੇ ਤੁਹਾਡੇ ਵਧੀਆ ਅੱਗੇ ਮੌਸਮ ਜਿਸ ਹਿਸਾਬ ਦੇ ਨਾਲ ਹੋਊਗਾ, ਬਹੁਤ ਵਧੀਆ, ਬਹੁਤ ਪਿਆਰੇ ਪਾਰਟੀ ਵੀਅਰ ਲੁੱਕ ਦੇ ਨੇ। ਟੋਟਲੀ ਸਾਰਾ ਹੈਂਡ ਦਾ ਕੰਮ ਮਿਲ ਰਿਹਾ। ਇੱਧਰ ਤੁਹਾਨੂੰ ਪੱਲੇ ਤੋਂ ਸਾਰਾ ਕੰਮ ਕਰਾਇਆ ਦਿਖਾ ਦਿੰਨੀ ਆ। ਸਾਰਾ ਬਹੁਤ ਸੋਹਣਾ ਹੈਂਡ ਦੇ ਨਾਲ, ਬਹੁਤ ਪਿਆਰਾ ਰਾਮਟੈਕਸ ਦਾ ਇਹ ਆਰਟੀਕਲ ਰਹੂਗਾ। ਤਿੰਨ ਮੀਟਰ ਦੀ ਇਹਦੇ ਨਾਲ ਵੀ ਬਾਟਮ ਮਿਲੂਗੀ ਤੁਹਾਨੂੰ ਪਲੇਨ, ਤੇ ਜਿਹੜੀ ਇਹਦੀ ਸ਼ਰਟ ਰਹੂਗੀ ਢਾਈ ਮੀਟਰ ਤੋਂ ਇਹਨਾਂ ਦੀ ਪਲੱਸ ਸ਼ਰਟ ਜਾਂਦੀ ਆ।
ਆ ਰਹੂਗਾ ਇਹਦਾ ਬੈਕ ਪੱਲਾ ਜੀ, ਉੱਪਰ ਇਹਦਾ ਬੈਕ ਪੱਲਾ ਆ ਗਿਆ। ਇੱਧਰ ਇਹਦੀਆਂ ਬਾਹਾਂ ਐਕਸਟਰਾ, ਬਾਹਾਂ ਦਾ ਕੱਪੜਾ ਤੁਹਾਨੂੰ ਐਕਸਟਰਾ ਮਿਲੂਗਾ। ਰਾਮਟੈਕਸ ਦੇ ਵਿੱਚ ਬਾਹਾਂ ਦਾ ਕੱਪੜਾ ਐਕਸਟਰਾ, ਇਸ ਲਈ ਢਾਈ ਮੀਟਰ ਤੋਂ ਪਲੱਸ ਸ਼ਰਟ ਚਲੀ ਜਾਂਦੀ ਆ। ਇਸ ਲਈ ਜਿਵੇਂ ਮਰਜ਼ੀ ਤੁਸੀਂ, ਜਿੰਨਾ ਮਰਜ਼ੀ ਤੁਹਾਡਾ ਘੇਰਾ ਵਾ, ਬਹੁਤ ਵਧੀਆ ਖੁੱਲਾ ਡੁੱਲਾ ਤੁਹਾਡਾ ਸੂਟ ਇਹ ਰੈਡੀ ਹੋਣਾ ਵਾ। ਸਿਰਫ ਸਾਡੇ ਕੋਲ ਇਹਦਾ ਸਿੰਗਲ ਪੀਸ ਹੀ ਆ, ਅਦਰ ਹੁਣ ਕੋਈ ਕਲਰ ਨਹੀਂ। ਇਹ ਲਾਈਟ ਜਾਂ ਪਰਪਲ ਜੀ ਟੋਨ ਦੇ ਉੱਪਰ ਆ, ਲਾਈਟ ਪਰਪਲ ਜੀ ਟੋਨ ਆ ਇਹਦੀ। ਤੇ ਇਹਦੇ ਵਿੱਚ ਤੁਹਾਨੂੰ ਨਾਲ ਇਹਦੇ ਦੁਪੱਟਾ ਤੁਹਾਨੂੰ ਮਿਲਣ ਰਿਹਾ ਚਨੂਨ ਦਾ, ਪਿਓਰ ਚਨੂਨ ਦਾ ਇਹਦੇ ਨਾਲ ਦੁਪੱਟਾ ਜੀ। ਪੂਰੇ ਖੁੱਲੇ ਡੁੱਲੇ, ਪਣਾ ਵਗੈਰਾ ਚੈੱਕ ਕਰ ਲਓ, ਪੂਰਾ ਪ੍ਰੋਪਰ ਤੁਹਾਨੂੰ ਪਣਾ ਮਿਲ ਰਿਹਾ ਦੁਪੱਟੇ ਦਾ। ਚੌੜਾਈ ਲੰਬਾਈ ਪੂਰੀ ਪ੍ਰੋਪਰ, ਢਾਈ ਮੀਟਰ ਦਾ ਪ੍ਰੋਪਰ ਦੁਪੱਟਾ। ਸਾਰੇ ਦੁਪੱਟੇ ਤੇ ਤੁਹਾਨੂੰ ਫਿਨਿਸ਼ਿੰਗ ਪੱਟੀ ਐਡ ਔਨ ਮਿਲੂਗੀ। ਬਹੁਤ ਸੋਹਣਾ ਸੂਟ ਆ। ਪ੍ਰਾਈਸ ਰੇਂਜ ਦੇ ਮੁਕਾਬਲੇ ਤਾਂ ਕੁਝ ਵੀ ਨਹੀਂ ਹੈਗਾ, ਜਾਣੀ ਕਿ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਜਸਟ ਪੱਚੀ ਸੌ ਪੰਜਾਹ ਦੇ ਵਿੱਚ ਬਹੁਤ ਪਿਆਰਾ ਆਰਟੀਕਲ ਤੁਹਾਡੇ ਘਰ ਤੱਕ ਪਹੁੰਚਦਾ ਹੋਣਾ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ, ਇਹ ਵੀ ਸਾਡਾ ਸਿੰਗਲ ਪੀਸ ਆ। ਇਹ ਵੀ ਰਾਮਟੈਕਸ ਦਾ। ਸਾਰੇ ਸੂਟਾਂ ਦੇ ਤੁਹਾਨੂੰ ਬਕਾਇਦਾ ਸਟੈਂਪਿੰਗ ਮਿਲੂਗੀ ਰਾਮਟੈਕਸ ਦੀ। ਫਿਰ ਕੱਟ ਪ੍ਰੋਪਰ ਮਿਲ ਰਹੀ ਹੈ, ਢਾਈ ਮੀਟਰ ਤੋਂ ਪਲੱਸ ਸ਼ਰਟ ਜਾ ਰਹੀ ਹੈ ਜੀ। ਢਾਈ ਮੀਟਰ, ਤਿੰਨ ਮੀਟਰ ਦੀ ਇਹਨਾਂ ਨਾਲ ਬਾਟਮਸ ਆ ਰਹੀਆਂ ਨੇ, ਬਹੁਤ ਪਿਆਰੀਆਂ, ਬਹੁਤ ਸੋਹਣੀਆਂ। ਜਿੰਨੇ ਵੀ ਸੂਟ ਦਿਖਾਉਂਗੀ, ਚਾਹੇ ਟਿਸਟਾ ਦੇ ਆ, ਚਾਹੇ ਦਾਸ ਬ੍ਰਾਂਡ ਦੇ ਆ, ਚਾਹੇ ਰਾਮਟੈਕਸ ਦੇ ਆ, ਸਾਰਿਆਂ ਦੇ ਨਾਲ ਤੁਹਾਨੂੰ ਤਿੰਨ ਮੀਟਰ ਦੀ ਬਾਟਮ ਮਿਲ ਰਹੀ ਆ। ਤੇ ਇਹਦਾ ਵੀ ਤੁਸੀਂ ਇਹ ਪਿੰਕ ਕਲਰ ਆ, ਬਹੁਤ ਪਿਆਰਾ, ਬਹੁਤ ਸੋਹਣਾ। ਨਾ ਇਹ ਜ਼ਿਆਦਾ ਬਾਹਲਾ ਹੀ ਜ਼ਿਆਦਾ ਭੜਕੀਲਾ ਜਿਹਾ ਕਲਰ ਆ, ਨਾ ਹੀ ਇਹ ਜ਼ਿਆਦਾ ਲਾਈਟ ਜਿਹਾ ਕਲਰ ਆ। ਇਹਦੇ ਵਿੱਚ ਤੁਹਾਨੂੰ ਸਾਰਾ ਗੱਠ ਕਢਾਈ ਦਾ ਕੰਮ ਮਿਲੂਗਾ, ਟੋਟਲੀ ਸਾਰਾ ਹੈਂਡ ਦਾ ਕੰਮ ਮਿਲੂ। ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਫਿਰ ਘੇਰੇ ਦੇ ਉੱਪਰ ਬਹੁਤ ਸੋਹਣਾ, ਬਹੁਤ ਪਿਆਰਾ ਕੰਮ। ਰਾਮਟੈਕਸ ਦੀ ਬਕਾਇਦਾ ਤੁਹਾਨੂੰ ਸਟੈਂਪਿੰਗ ਮਿਲੂਗੀ ਨਾਲ। ਸੇਮ ਪਿਓਰ ਚਨੂਨ ਦਾ ਮਿਲੂਗਾ ਦੁਪੱਟਾ। ਦੁਪੱਟੇ ਦੇ ਉੱਪਰ ਤੁਹਾਨੂੰ ਲੈਸਿਸ ਵਗੈਰਾ ਵੀ ਐਡ ਔਨ ਮਿਲਣਗੇ। ਆ ਲਓ, ਦੁਪੱਟੇ ਤੇ ਸਾਰੇ ਲੈਸ ਵਗੈਰਾ ਦੀ ਸਾਰੀ ਫਿਨਿਸ਼ਿੰਗ ਬਹੁਤ ਸੋਹਣੀ, ਪਸ਼ਮੀਨਾ ਲੈਸ ਲੱਗੀ ਹੋਈ ਹੈ ਨਾਲ। ਤੇ ਚਨੂਨ ਦਾ, ਪਿਓਰ ਚਨੂਨ ਦਾ ਤੁਹਾਨੂੰ ਸਾਰਾ ਡਿਜੀਟਲ ਇਹਦਾ ਦੁਪੱਟਾ ਮਿਲ ਰਿਹਾ ਜੀ। ਬਹੁਤ ਸੋਹਣੀ ਚੀਜ਼ ਆ, ਫਟਾਫਟ ਵੇਟ ਨਾ ਕਰਿਓ, ਬਸ ਸਕਰੀਨਸ਼ਾਟ ਪਾ ਦਿਓ। ਨੰਬਰ ਇਹਦਾ ਰਹੂਗਾ ਜੀ ਚਾਰ, ਚਾਰ ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਾਮਟੈਕਸ ਦਾ ਆਰਟੀਕਲ ਆ। ਸੈਕਿੰਡ, ਇਹਨਾਂ ਤੇ ਕੋਈ ਲੂੰ ਨਹੀਂ ਆਉਣਾ, ਕੋਈ ਬੁਰ ਨਹੀਂ ਆਉਣਾ। ਫੇਰ ਹਰ ਭੈਣ ਦੀ ਡਿਮਾਂਡ ਆ ਲਾਈਟ weight, ਮੈਂ ਫੇਰ ਰਿਪੀਟ ਕਰ ਰਹੀ ਹਾਂ, ਬਿਲਕੁਲ ਲਾਈਟ weight pashmina, ਕੋਈ ਲਾਈਨਿੰਗ ਦੀ ਲੋੜ ਨਹੀਂ, ਜਸਟ ਤੁਸੀਂ ਸਟਿਚਿੰਗ ਕਰਕੇ ਪਾਉਣੇ ਨੇ। ਬਹੁਤ ਸੋਹਣੇ ਸੂਟ ਨੇ। ਇਹਦਾ ਜਿੰਨਾ ਵੀ ਫਰੰਟ ਲੁੱਕ ਆਊਗੀ, ਸਾਰੇ ਫਲਾਵਰ ਤੁਹਾਨੂੰ ਆਰੀ ਦੇ ਨਾਲ ਹਾਈਲਾਈਟ ਮਿਲਣਗੇ, ਹੈਂਡ ਦੇ ਨਾਲ ਸਾਰੇ ਹਾਈਲਾਈਟ ਹੋਏ ਹੋਏ ਨੇ। ਐਂਡ ਸਾਰਾ ਘੇਰਾ ਵੀ ਇਹਦਾ ਪ੍ਰੋਪਰ ਹਾਈਲਾਈਟ ਮਿਲੂਗਾ। ਇਹਦੇ ਨਾਲ ਵੀ ਸੇਮ ਤੁਹਾਨੂੰ ਬੇਸ ਨਾਲ ਦੀ ਤਿੰਨ ਮੀਟਰ ਦੀ ਬਾਟਮ ਮਿਲੂਗੀ।
ਤੇ ਨਾਲ ਇਹਦੇ ਵੀ ਸੇਮ ਤੁਹਾਨੂੰ ਚਨੂਨ ਦਾ ਹੀ ਦੁਪੱਟਾ ਮਿਲੂਗਾ। ਇੱਕ ਦੁਪੱਟਾ ਮੈਂ ਚਨੂਨ ਦਾ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਬਹੁਤ ਪਿਆਰੇ ਸੋਹਣੇ ਸਾਰਿਆਂ ਨਾਲ ਦੁਪੱਟੇ ਲੱਗੇ ਹੋਏ ਨੇ। ਦੇਖੋ, ਇਹਦੇ ਨਾਲ ਵੀ ਸੇਮ ਪਸ਼ਮੀਨਾ ਲੈਸ ਦੇ ਨਾਲ ਬਹੁਤ ਕਰੋਸ਼ੀਆ ਲੈਸ ਆ ਜਿਹੜੀ, ਇਹ ਬਹੁਤ ਪਿਆਰੀ, ਬਹੁਤ ਸੋਹਣੀ ਲੱਗੀ ਹੋਈ ਆ। ਤੇ ਦੁਪੱਟੇ ਦੀ ਲੰਬਾਈ ਚੌੜਾਈ ਪ੍ਰੋਪਰ ਆ। ਚਨੂਨ ਦਾ ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ, ਸਾਰਾ ਡਿਜੀਟਲ ਬਣਿਆ ਹੋਇਆ। ਢਾਈ ਮੀਟਰ ਦਾ ਬਹੁਤ ਪਿਆਰਾ ਇਹ ਦੁਪੱਟਾ ਲੱਗਿਆ। ਨੰਬਰ ਇਹਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਆ ਲਓ ਜੀ, ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਪਰਪਲ ਸ਼ੇਡ ਕਲਰ, ਇਹ ਵੀ ਨਹੀਂ ਛੱਡਣ ਵਾਲਾ, ਬਹੁਤ ਪਿਆਰਾ, ਬਹੁਤ ਸੋਹਣਾ ਇਹ ਵੀ ਕਲਰ ਆ। ਦੋਨੇ ਹੀ ਕਲਰ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਕਲਰ ਚੱਕ ਲਓ, ਚਾਹੇ ਦੋਨੇ ਹੀ ਕਲਰ ਚੱਕ ਲਓ। ਜਿਵੇਂ ਅੱਗੇ ਲੋਹੜੀ ਆ ਰਹੀ ਆ, ਬਹੁਤ ਵਧੀਆ ਪਾਰਟੀ ਵੀਅਰ ਦੇ ਪਾਰਟੀ ਵੀਅਰ, ਗਰਮ ਦੇ ਗਰਮ ਤੇ ਸਿੰਪਲ ਸੋਬਰ ਦੇ ਸਿੰਪਲ ਸੋਬਰ, ਨਾਲ ਬਹੁਤ ਸੋਹਣੇ ਚਨੂਨ ਦੇ ਦੁਪੱਟੇ। ਬਾਕੀ ਰਾਮਟੈਕਸ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੈਗਾ ਜੀ। ਬਹੁਤ ਸੋਹਣੀਆਂ ਚੀਜ਼ਾਂ ਨੇ। ਨੰਬਰ ਇਹਦਾ ਰਹੂਗਾ ਛੇ, ਛੇ ਨੰਬਰ ਇਹ ਸੂਟ ਰਹੂਗਾ। ਰੇਂਜ ਰਹੂਗੀ ਜੀ ਪੱਚੀ ਸੌ ਪੰਜਾਹ। ਮੈਂ ਰਿਪੀਟ ਬਾਰ-ਬਾਰ ਕਰ ਰਹੀ ਹਾਂ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ ਤੇ ਭੈਣ ਬਣ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਸੋਹਣਾ ਜਿਹਾ ਜ਼ਰੂਰ ਛੱਡ ਕੇ ਜਾਇਆ ਕਰੋ, ਤਾਂ ਕਿ ਇਦਾਂ ਹੀ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਲੈ ਕੇ ਆਉਂਦੇ ਰਹੀਏ। ਆ ਲਓ ਜੀ, ਇਹ ਉਹ ਵਾਲਾ ਆਰਟੀਕਲ ਹੈ ਜਿਹਨੂੰ ਤੁਸੀਂ ਕੋਈ ਵੀ ਵੀਅਰ ਕਰ ਸਕਦਾ, ਚਾਹੇ ਤੁਸੀਂ ਇਹਨੂੰ ਗਰਲਿਸ਼ ਲੁੱਕ ਦੇ ਵਿੱਚ ਬਣਾ ਲਓ, ਚਾਹੇ ਤੁਸੀਂ ਇਹਨੂੰ ਮਤਲਬ ਕਿ ਆਪਣੇ ਮੰਮਾ ਲਈ ਬਣਾ ਲਓ, ਜਿਵੇਂ ਮਰਜ਼ੀ ਇਹਨੂੰ ਤੁਸੀਂ ਚਾਹੇ ਮੀਡੀਅਮ ਮਤਲਬ ਕਹਿ ਦਈਏ ਇਹਦੇ ਵਿੱਚ ਬਣਾ ਲਓ। ਬਹੁਤ ਪਿਆਰੀ ਚੀਜ਼ ਆ, ਬਹੁਤ ਸੋਹਣੀ। ਸਾਰੀ ਪ੍ਰਿੰਟਿੰਗ ਹੋਈ ਆ, ਬਟ ਦੇਖਣ ਨੂੰ ਐਂ ਲੱਗਦਾ ਜਿਵੇਂ ਸਾਰੇ ਵਰਕ ਹੋਇਆ ਹੁੰਦਾ। ਬਹੁਤ ਸੋਹਣਾ, ਬਹੁਤ ਪਿਆਰਾ ਇਹ ਸੂਟ ਰਹੂਗਾ। ਬਿਲਕੁਲ ਹੀ ਫੁੱਲ ਵਾਂਗੂ ਹੌਲਾ ਸੂਟ ਆ, ਚਾਹੇ ਸਾਰੇ ਸੂਟ ਦੀ ਤਹਿ ਲਾ ਲਓ, ਇੰਨਾ ਸੋਹਣਾ ਬਟਰ ਵਰਗਾ ਪਸ਼ਮੀਨਾ ਵਾ, ਕਿਉਂਕਿ ਇਹ ਸਾਰੇ ਬ੍ਰਾਂਡਾਂ ਦੇ ਆਰਟੀਕਲ ਨੇ। ਇਹਨਾਂ ਬ੍ਰਾਂਡਾਂ ਤੋਂ ਉੱਪਰ ਹੋਰ ਕੁਝ ਵੀ ਨਹੀਂ, ਜਿਹੜੇ ਬ੍ਰਾਂਡਾਂ ਦੀਆਂ ਅਸੀਂ ਅੱਜ ਤੁਹਾਨੂੰ ਕਲੈਕਸ਼ਨਾਂ ਦਿਖਾ ਰਹੇ ਹਾਂ। ਠੀਕ ਹੈ ਜੀ। ਫਰੰਟ ਬੈਕ ਬਿਲਕੁਲ ਸੇਮ ਰਹੂਗੀ, ਬੈਕ ਵੀ ਇਹਦੀ ਬਿਲਕੁਲ ਸੇਮ ਆ। ਐਂਡ ਇਹ ਇਹਦੀ ਸਾਰੀ ਸ਼ਰਟ ਦੀ ਪ੍ਰਿੰਟਿੰਗ ਆ। ਠੀਕ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਜਿਹੜੀ ਬਾਟਮ ਮਿਲ ਰਹੀ ਆ ਪਲੇਨ, ਤਿੰਨ ਮੀਟਰ ਦੀ ਬਾਟਮ ਮਿਲ ਰਹੀ ਆ। ਇਹ ਜੇ ਤੁਸੀਂ ਗਰਲਿਸ਼ ਲੁੱਕ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਇਹ ਵਾਲਾ ਤੁਸੀਂ ਜਿਹੜੀਆਂ ਭੈਣਾਂ ਨੇ ਤਾਂ ਟਰਾਊਜ਼ਰ ਵਗੈਰਾ ਬਣਾਉਣੇ ਆ ਜਾਂ ਸਲਵਾਰਾਂ ਸਲਵਾਰ ਸਟ੍ਰੇਟ ਬਣਾਉਣੀ ਆ ਤਾਂ ਬਹੁਤ ਸੋਹਣਾ ਲੱਗੂਗਾ। ਪਰ ਕਈ ਵਾਰੀ ਤੁਸੀਂ ਆਪਣੇ ਮੰਮਾ ਲਈ ਲੈਣਾ ਹੁੰਦਾ ਤਾਂ ਇਹ ਚੀਜ਼ਾਂ ਉੱਤਰ ਵੀ ਜਾਣਗੀਆਂ। ਦੇਖੋ, ਇਹ ਚੀਜ਼ ਨਾ ਅਲੱਗ ਤੋਂ ਲਗਾਈ ਗਈ ਆ, ਇਹ ਕੋਈ ਇਹਦੇ ਨਾਲ ਅਟੈਚ ਨਹੀਂ ਹੈਗੀ ਵੀ ਉੱਤਰਨੀ ਨਹੀਂ। ਤੁਸੀਂ ਇਹ ਚੀਜ਼ ਦੇਖ ਕੇ ਡਰ ਜਾਵੋ ਵੀ ਬਾਟਮ ਤੇ ਕਢਾਈ ਆ, ਸਾਤੋਂ ਤਾਂ ਲਿਆ ਨਹੀਂ ਜਾਣਾ, ਇਦਾਂ ਦਾ ਕੋਈ ਚੱਕਰ ਨਹੀਂ। ਸੂਟ ਪਸੰਦ ਆ ਤਾਂ ਇਹ ਚੀਜ਼ ਜਸਟ ਇੱਕ ਪੈਚ ਵਾਂਗੂ ਅਲੱਗ ਤੋਂ ਇੱਕ ਸੀਨ ਆ ਜਿਹੜੀ ਆਪਾਂ ਉਧੇੜ ਕੇ ਇਹਨੂੰ ਅਲੱਗ ਕਰ ਸਕਦੇ ਆ ਪੈਚ ਨੂੰ। ਇਹਨੂੰ ਆਪਾਂ ਬਾਹਾਂ ਵਗੈਰਾ ਤੇ ਵੀ ਐਡਜਸਟੇਬਲ ਕਰ ਸਕਦੇ ਆ ਜੇ ਆਪਾਂ ਲਗਾਉਣਾ ਚਾਹੁੰਦੇ ਆ। ਤਿੰਨ ਮੀਟਰ ਦੀ ਬਾਟਮ ਮਿਲ ਰਹੀ ਹੈ ਜੀ ਨਾਲ। ਬਹੁਤ ਪਿਆਰਾ, ਬਹੁਤ ਸੋਹਣਾ ਤੁਹਾਨੂੰ ਮਿਲ ਰਿਹਾ ਦੁਪੱਟਾ ਪਿਓਰ ਪਸ਼ਮੀਨੇ ਦਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਵਾ।
ਲਓ ਜੀ, ਪੂਰਾ ਖੁੱਲਾ ਡੁੱਲਾ, ਫੋਰ ਸਾਈਡ ਫਿਨਿਸ਼ਿੰਗ ਪੱਟੀ ਐਡ ਔਨ ਕੀਤੀ ਹੋਈ ਆ। ਨੰਬਰ ਇਹਦਾ ਰਹੂਗਾ ਜੀ ਸੱਤ, ਸੱਤ ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਸੇਮ ਇਹ ਵਾਲੇ ਪੈਟਰਨ ਦੇ ਵਿੱਚ ਹੀ ਇੱਕ ਪੀਸ ਤੁਹਾਨੂੰ ਮੈਂ ਹੋਰ ਦਿਖਾਉਂਗੀ। ਇਹਨਾਂ ਦੀ ਤਾਂ ਕੋਈ ਰੀਸ ਹੀ ਨਹੀਂ ਕਰ ਸਕਦਾ। ਇਹ ਪੈਟਰਨ ਤੁਹਾਨੂੰ ਕਿਸੇ ਦੇ ਪਾਇਆ ਨਹੀਂ ਮਿਲਣੇ ਜਿਹੜੇ ਅਸੀਂ ਆਹ ਵਾਲੇ ਪੀਸ ਦਿਖਾ ਰਹੇ ਹਾਂ। ਬਹੁਤ ਪਿਆਰੇ, ਬਹੁਤ ਸੋਹਣੇ ਪੀਸ ਨੇ ਤੇ ਜਸਟ ਇਹ ਬਹੁਤ ਹੀ ਚੁਣੰਦਾ ਸ਼ਾਪਸ ਤੇ ਸੇਲ ਹੁੰਦੇ ਨੇ। ਬਹੁਤ ਸੋਹਣੀ ਪਸ਼ਮੀਨਾ ਹੀ ਇੰਨਾ ਲਾਈਟ weight ਆ, ਬਿਲਕੁਲ ਐਂ ਲੱਗੂ ਜਿਵੇਂ ਤੁਸੀਂ ਕੋਈ ਕਾਟਨ ਦਾ ਸੂਟ ਵੇਅਰ ਕੀਤਾ, ਬਟ ਓਨਾ ਹੀ ਗਰਮ ਆ। ਸਾਰੇ ਸੂਟ ਨੂੰ ਫਰੰਟ ਲੁੱਕ ਨੂੰ ਹਾਈਲਾਈਟ ਕੀਤਾ ਗਿਆ ਵਾ, ਬਹੁਤ ਪਿਆਰਾ, ਬਹੁਤ ਸੋਹਣਾ। ਸਾਰੇ ਤੁਹਾਨੂੰ ਇਹਦੇ ਗੱਠ ਕਢਾਈ ਦਾ ਕੰਮ ਮਿਲ ਰਿਹਾ। ਦੇਖੋ, ਸਾਰਾ ਇਹਦਾ ਗੱਠ ਕਢਾਈ ਦਾ ਕੰਮ ਆ, ਟੋਟਲੀ ਸਾਰਾ ਪੀਸ ਹਾਈਲਾਈਟ ਹੋਇਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ। ਇਹਦੇ ਵੀ ਪੱਲੇ ਤੇ ਸੇਮ ਉਸੇ ਤਰ੍ਹਾਂ ਹੀ ਤੁਹਾਨੂੰ ਲੈਸ ਮਿਲ ਰਹੀ ਹੈ, ਠੀਕ ਹੈ ਜੀ, ਜਿਹਨੂੰ ਤੁਸੀਂ ਉਤਰਵਾ ਵੀ ਸਕਦੇ ਹੋ, ਲਗਾਉਣਾ ਚਾਹੋ ਲਗਾ ਵੀ ਸਕਦੇ ਹੋ। ਬਹੁਤ ਸੋਹਣਾ ਪੈਚ ਦਾ ਕੰਮ ਦਿੱਤਾ ਹੋਇਆ। ਇਹ ਜਾਣੀ ਕਿ ਹਰ ਏਜ ਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਤਾਂ ਕਰਕੇ ਇਹ ਆਪਸ਼ਨ ਦਿੱਤੀ ਹੋਈ ਆ ਲੈਸਿਸ ਦੀ ਵੀ ਤੁਸੀਂ ਇਹਨੂੰ ਲਗਾ ਲਓ ਚਾਹੇ ਤੁਸੀਂ ਇਹਨੂੰ ਉਤਾਰ ਲਓ। ਐਂਡ ਸੇਮ ਇਹਦੇ ਨਾਲ ਵੀ ਤੁਹਾਨੂੰ ਇਸੇ ਤਰ੍ਹਾਂ ਬਾਟਮ ਮਿਲ ਰਹੀ ਆ। ਦੇਖੋ, ਇਹ ਲੈਸ ਉੱਤਰ ਵੀ ਜਾਣੀ ਹੈ, ਇਹਨੂੰ ਬਾਹਾਂ ਦੇ ਉੱਪਰ ਐਡਜਸਟ ਕਰ ਲਓ। ਜੇ ਤੁਸੀਂ ਸੇਮ ਪੱਲੇ ਦੇ ਉੱਪਰ ਤੇ ਜਿਨ੍ਹਾਂ ਨੇ ਹੈਵੀ ਸਲਵਾਰ ਬਣਾਉਣੀ ਆ, ਮੂਹਰੀਆਂ ਤੇ ਵਰਕ ਨਹੀਂ ਕਰਵਾਉਣਾ, ਤਾਂ ਤੁਸੀਂ ਇਹਨੂੰ ਬਾਹਾਂ ਦੇ ਉੱਪਰ ਲਗਵਾ ਸਕਦੇ ਹੋ। ਇਸ ਲਈ ਇਹ ਚੀਜ਼ ਨੂੰ ਤੁਸੀਂ ਇਹ ਨਾ ਸੋਚਿਓ। ਬਹੁਤ ਪਿਆਰਾ, ਬਹੁਤ ਸੋਹਣਾ ਤੇ ਸਾਰੇ ਤੇ ਕੰਮ ਹੋਇਆ ਹੋਇਆ ਜਿਹੜਾ ਤੁਹਾਨੂੰ ਅਸੀਂ ਨੇੜੇ ਤੋਂ ਦਿਖਾ ਰਹੇ ਹਾਂ। ਬਹੁਤ ਸੋਹਣੀ ਚੀਜ਼ ਬਣੀ ਹੋਈ ਆ ਤੇ ਨਾਲ ਇਹਦੇ ਸੇਮ ਆ ਰਿਹਾ ਜੀ ਪਸ਼ਮੀਨੇ ਦਾ ਹੀ ਦੁਪੱਟਾ। ਇਹਦੇ ਵਿੱਚ ਸਾਡੇ ਕੋਲ ਤਿੰਨ ਕਲਰ ਆਏ ਨੇ, ਤਿੰਨੇ ਹੀ ਕਲਰ ਟੌਪ ਨੇ। ਆ ਲਓ, ਤਿੰਨੇ ਹੀ ਕਲਰ ਟੌਪ ਨੇ। ਜੇ ਕਿਸੇ ਭੈਣ ਨੇ ਆਪਣੇ ਲੋਹੜੀ ਦੇ ਕਿਸੇ ਦੇ ਫੰਕਸ਼ਨਸ ਨੇ, ਤੁਸੀਂ ਖਾਸ ਕਿਸੇ ਨੂੰ ਦੇਣੇ ਨੇ, ਤਾਂ ਬਹੁਤ ਸੋਹਣੇ ਸੂਟ ਨੇ। ਅਗਲਾ ਪਾਊਗਾ, ਹੰਡਾਊਗਾ। ਨਾਲੇ ਇਦਾਂ ਦੀਆਂ ਇੰਨੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਰੇਅਰ ਹੀ ਮਿਲਦੀਆਂ ਨੇ, ਇਹ ਹਰ ਕਿਤੋਂ ਨਹੀਂ ਤੁਹਾਨੂੰ ਮਿਲਣੀਆਂ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਅਸੀਂ ਤੁਹਾਨੂੰ ਦੋ ਕਲਰ ਦਵਾਂਗੇ। ਆ ਲਓ, ਕਲਰ ਇਹਦੇ ਚੈੱਕ ਕਰ ਲਓ, ਦੋਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ। ਆ ਰਹੂਗੀ ਇਹਦੀ ਸ਼ਰਟ, ਇਹ ਆ ਗਿਆ ਮਸਟਰਡ ਸ਼ੇਡ, ਨਾਲ ਇਹਦੇ ਸੇਮ ਆ ਰਿਹਾ ਜੀ ਮਸਟਰਡ ਬਾਟਮ ਐਂਡ ਨਾਲ ਸੇਮ ਆ ਰਿਹਾ ਦੁਪੱਟਾ। ਨੰਬਰ ਇਹਦਾ ਰਹੂਗਾ ਜੀ ਨੌਂ। ਐਂਡ ਲਾਸਟ ਪੀਸ ਸਾਡਾ ਆ ਲਓ ਜੀ, ਮਹਿੰਦੀਆ ਸ਼ੇਡ ਰਹੂਗਾ। ਸੇਮ ਦੇਖੋ, ਸਾਰਾ ਘੇਰੇ ਦੇ ਉੱਪਰ ਵਰਕ ਆ ਰਿਹਾ, ਸੇਮ ਆ ਰਿਹਾ ਜੀ ਬਾਟਮ ਦੇ ਉੱਪਰ। ਮੈਂ ਫੇਰ ਰਿਪੀਟ ਕਰ ਰਹੀ ਹਾਂ, ਇਹ ਚੀਜ਼ ਨੂੰ ਨਾ ਛੱਡ ਦਿਓ ਵੀ ਭੈਣੋ ਬਾਟਮ ਦੇ ਉੱਤੇ ਵਰਕ ਆ ਤੇ ਅਸੀਂ ਲੈਣਾ ਨਹੀਂ। ਇਹ ਉੱਤਰਦੀ ਵੀ ਆ, ਜਸਟ ਇੱਕ ਨਾਲ ਅਟੈਚ ਕੀਤੀ ਹੋਈ ਆ। ਚਾਹੇ ਤੁਸੀਂ ਇਹਨੂੰ ਲਗਾਉਣਾ ਚਾਹੋ ਲਗਵਾ ਸਕਦੇ ਹੋ, ਉਤਾਰਨਾ ਚਾਹੋ ਉਤਾਰ ਸਕਦੇ ਹੋ। ਇਹ ਇਦਾਂ ਬਣਾਈ ਗਈ ਆ, ਬਹੁਤ ਸੋਹਣਾ, ਬਹੁਤ ਪਿਆਰਾ ਇਹਦਾ ਸਾਰਾ ਕੰਮ ਹੋਇਆ ਹੋਇਆ। ਐਂਡ ਨਾਲ ਇਹਦੇ ਤੁਸੀਂ ਪਸ਼ਮੀਨੇ ਦੀ ਇਹਦਾ ਸ਼ਾਲ, ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਇਹਦਾ ਰਹੂਗਾ ਜੀ ਦਸ, ਦਸ ਨੰਬਰ ਇਹ ਵਾਲਾ ਸੂਟ ਰਹੂਗਾ।
ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਅੱਜ ਦੀ ਕਲੈਕਸ਼ਨ ਲੈ ਕੇ ਆਏ ਆ, ਟੌਪ ਹਿੱਟ ਆਰਟੀਕਲ ਲੈ ਕੇ ਆਏ ਆ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਭੈਣ ਬਣ ਕੇ ਜਰੂਰ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।